ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜੇ Notes ਮੈਂ ਪ੍ਰੋਵਾਈਡ ਕਰਵਾਉਂਦੀ ਆ, ਉਹ ਤੁਸੀਂ ਕਿੱਦਾਂ ਲੈ ਸਕਦੇ ਹੋ, ਠੀਕ ਹੈ ਜੀ। ਜਿਹੜੇ ਕੰਪਲਸਰੀ ਪੇਪਰ ਆ ਜਾਂ ਆਪਸ਼ਨਲ ਪੇਪਰ ਆ, ਦੋਨਾਂ ਦੇ Notes ਤੁਹਾਨੂੰ ਮਿਲ ਸਕਦੇ ਆ, ਪਰ ਜਿਹੜੇ ਕੰਪਲਸਰੀ ਪੇਪਰ ਆ ਉਹਨਾਂ ਦੇ ਤਾਂ ਫ੍ਰੀ ਆਫ ਕੋਸਟ ਆ ਅਤੇ ਜਿਹੜੇ ਆਪਸ਼ਨਲ ਪੇਪਰ ਆ ਉਹਨਾਂ ਦੇ Notes ਆ ਜਿਹੜੇ ਉਹ ਪੇਡ ਆ, ਠੀਕ ਆ ਜੀ। ਪਰ ਦੋਨਾਂ Notes ਨੂੰ ਲੈਣ ਦੇ ਲਈ ਤੁਹਾਨੂੰ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਨਾ ਪਊਗਾ। ਆ ਮੈਂਸ਼ਨ ਮੈਂ I D ਕਰ ਦਿੱਤੀ ਹੈ ਇੰਸਟਾਗ੍ਰਾਮ ਦੀ, ਮਨਰਾਜ ਕੌਰ ਆ। ਸੋ ਇੱਥੇ ਤੁਸੀਂ ਮੈਨੂੰ ਮੈਸੇਜ ਕਰਨਾ ਆ। ਤਾਂ ਜਦੋਂ ਤੁਸੀਂ ਇੱਥੇ ਮੈਸੇਜ ਕਰੋਗੇ, ਜੇ ਤੁਹਾਨੂੰ ਕੰਪਲਸਰੀ ਚਾਹੀਦੇ ਆ Notes, ਤਾਂ ਤੁਹਾਨੂੰ ਟੈਲੀਗ੍ਰਾਮ ਦਾ ਲਿੰਕ ਭੇਜ ਦਿੱਤਾ ਜਾਊਗਾ, ਤਾਂ ਤੁਸੀਂ ਮੇਰੇ ਟੈਲੀਗ੍ਰਾਮ ਚੈਨਲ 'ਤੇ ਐਡ ਹੋ ਜਾਓਗੇ, ਠੀਕ ਆ ਜੀ। ਅਤੇ ਜਿਹੜੇ ਆਪਸ਼ਨਲ ਪੇਪਰ ਆ ਉਹਨਾਂ ਦੇ ਪੇਡ ਆ, ਸੋ ਉਹ ਜੇ ਤੁਹਾਨੂੰ ਚਾਹੀਦੇ ਆ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਹੀ ਮੈਸੇਜ ਕਰ ਦਿਓ, ਤਾਂ ਮੈਂ ਉਹ ਤੁਹਾਨੂੰ ਪ੍ਰੋਵਾਈਡ ਕਰ ਦੂੰਗੀ, ਠੀਕ ਆ ਜੀ। ਸੋ ਇਹ ਮੈਂ ਤੁਹਾਨੂੰ ਅੱਜ ਇਨਫੋਰਮੇਸ਼ਨ ਦੇਣੀ ਸੀ ਅਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਹੈ ਕਿ ਜਿਹੜੇ ਪੇਪਰ ਆ ਇਹ ਸਾਡੇ ਅਪ੍ਰੈਲ ਦੇ ਲਾਸਟ ਅਤੇ ਮਈ ਦੇ ਸਟਾਰਟਿੰਗ ਦੇ ਵਿੱਚ ਵਿੱਚ, ਮੀਨਸ ਕਿ ਅਪ੍ਰੈਲ ਮਈ ਮਈ ਰੱਖੋ, ਇੱਥੇ ਇੱਥੇ ਆਪਣੇ ਸਟਾਰਟ ਹੋ ਜਾਂਦੇ ਹੁੰਦੇ ਆ। ਸੋ ਤਿਆਰੀ ਤੁਸੀਂ ਹੁਣੇ ਸਟਾਰਟ ਕਰੋ ਤਾਂ ਕਿ ਤੁਹਾਨੂੰ ਪੇਪਰ ਦੇ ਕੋਲ ਜਾ ਕੇ ਪੇਪਰਸ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਸੋ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਸਤਿ ਸ਼੍ਰੀ ਅਕਾਲ ਜੀ।